ਸਰ ਅਕਾਲਪ ਸਬੰਧੀ ਜੀ ਪ੍ਰੈਸ ਕਾਨਫਰੰਸ ਕੀਤੀ ਹੈ ਇਹ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ ਕਿ ਕੁਝ ਟਾਈਮ ਤੋਂ ਭਵਾਨੀਗੜ੍ਹ ਦੇ ਵਿੱਚ ਕਾਫੀ ਲੁੱਟਾਂ ਖੋਹਾਂ ਕਰਨ ਦਾ ਇੱਕ ਗ੍ਰੋਸ ਸਰਗਰਮ ਹੋਇਆ ਸੀਗਾ ਤੇ ਕਾਫੀ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਲਗਾਤਾਰ ਚਿੰਚਾਰ ਵਾਰਦਾਤਾ ਹੋ ਗਈਆਂ ਸੀਗੀਆਂ ਤੇ ਇੱਕ ਤੋਂ 22 ਤਿੰਨ 24 ਨੂੰ ਬੱਸ ਸਟੈਂਡ ਭਵਾਨੀਗੜ੍ਹ ਤੋਂ ਇੱਕ ਲੇਡੀ ਜਾ ਰਹੀ ਸੀਗੀ ਤੇ ਉਹਦੇ ਤੋਂ ਹਰਪਿਤਕੌਰ ਤੇ ਉਹਦੇ ਤੋਂ ਕਰੀਬ 3000 ਰੁਪਏ ਬੈਗ ਚੋਂ ਤੇ ਇੱਕ ਵੀਵੋ ਦਾ ਮੋਬਾਈਲ ਖੋਕੇ ਲੈ ਕੇ ਚਪਟ ਮਾਰ ਕੇ ਇਸ ਤੋਂ ਇਲਾਵਾ ਇੱਕ ਹੋਰ ਕੇਸ ਵਿੱਚ ਮਮਤਾ ਦੇਵੀ ਉਹ ਵੀ ਜਾ ਰਹੀ ਸੀ ਉਹਦੇ ਪਰਸ ਦੇ ਵਿੱਚੋਂ ਚਪਟ ਮਾਰ ਕੇ ਖੋ ਕੇ ਜਿਹਦੇ ਵਿੱਚ ਇੱਕ ਸੋਨੇ ਦੇ ਟੌਪਸ ਸਨ ਤੇ ਕੁਝ ਰੁਪਏ ਸਨ ਖੋ ਕੇ ਲੈ ਗਏ ਸਨ ਤਾਂ ਅਸੀਂ ਸਾਰ ਇਹ ਇਸ ਸੰਬੰਧੀ ਮਾਨਯੋਗ ਐਸਐਸਪੀ ਸਰ ਸਰਸਰ ਸਿੰਘ ਜਹਲ ਐਸਪੀਡੀ ਸਾਹਿਬ ਕੜੇਕੀਮਾ ਸਾਹਿਬ ਤੇ ਸਾਡੇ ਜਿਹੜੇ ਐਸਐਚਓ ਸਰ ਗੁਰਨਾਮ ਸਿੰਘ ਮੋਕਫਸਰ थाना ਪਾਨੀਗੜ ਨੇ ਅਸੀਂ ਸਾਰਿਆਂ ਨਾਲ ਮੇਰੇ ਸਮੇਤ ਰਲ ਕੇ ਅਸੀਂ ਬੜੀ ਢੰਗਾਈ ਨਾਲ ਪਹਿਲਾਂ ਸਾਰੇ ਆਸ-ਪਾਸ ਤੋਂ ਫੁਟੇਜ ਇਕੱਠੀ ਕੀਤੀ ਫੁਟੇਜ ਦੇ ਆਧਾਰ ਤੇ ਦੇਖਿਆ ਕਿ ਉਹਨਾਂ ਨੇ ਨੰਬਰ ਪਲੇਟਾਂ ਤੇ ਵੀ ਅਗਲਾ ਪਿਛਲਾ ਨੰਬਰ ਛੱਡ ਕੇ ਵਿੱਚ ਟੇਪ ਲਾਈ ਹੋਈ ਸੀਗੀ ਨੰਬਰ ਵੀ ਜਿਹੜਾ ਟੈਂਪਰੀ ਲਾਇਆ ਹੋਇਆ ਸੀਗਾ ਤੇ ਉਸ ਤੋਂ ਬਾਅਦ ਅਸੀਂ ਹੋਰ ਵੀ ਕਈ ਪਾਸਿਓਂ ਆਪਦੀ ਜਾਣਕਾਰੀ ਲੈ ਕੇ ਉਹਦੇ ਵਿੱਚ ਦੋਨੇ ਵਾਰ ਦਾ ਤਾਂ ਟ੍ਰੇਸ ਹੋ ਗਿਆ ਸਾਡੀਆਂ ਤੇ ਇਹਦੇ ਵਿੱਚ ਦੋ ਦੋਸ਼ੀ ਗ੍ਰਫਤਾਰ ਕੀਤੇ ਗਏ ਆ ਜਿਨ੍ਹਾਂ ਦੇ ਨਾਮ ਗगनਦੀਪ ਸਿੰਘ ਵਸਸੀ ਫਗੂਵਾਲ ਕੈਂਚੀਆਂ ਅਤੇ ਰਵਿੰਦਰ ਸਿੰਘ ਜਿਹੜਾ ਕਿ ਖਨਾਲ ਦਾ ਦਿਲਬਾ ਦਾ ਰਹਿਣ ਵਾਲਾ ਹੈ ਇਹਨਾਂ ਚ ਦੋਵੇਂ ਵਾਰ ਦਾ ਤਾਂ ਟ੍ਰੇਸ ਹੋਣ ਤੋਂ ਬਾਅਦ ਜਿਹੜੇ ਮੋਟਰਸਾਈਕਲ ਤੇ ਇਹਨਾਂ ਨੇ ਵਾਰਦਾਤ ਕੀਤੀ ਸੀ ਪਲਟੀਨਾ ਉਹ ਵੀ ਬਰਾਮਦ ਕਰ ਲਿਆ ਇਸ ਤੋਂ ਇਲਾਵਾ ਇੱਕ ਲੋਕਟ ਸੋਨੇ ਦਾ ਤੰਨਾ ਦੇ ਉਹਨੇ ਤੇ ਟੌਪਸ ਇੱਕ ਇੱਕ ਫੋਨ ਮਾਰਕਾ ਵੀਵੋ ਇੱਕ ਫੋਨ ਮਾਰਕਾ ਐਮਆਈ ਇਹਨਾਂ ਤੋਂ ਰਿਕਵਰ ਹੋਇਆ ਤੇ ਬਾਕੀ ਜਿਹੜਾ ਰਵਿੰਦਰ ਸਿੰਘ ਦਾ ਪੁਰਾਣਾ ਰਿਕਾਰਡ ਵੀ ਏ ਇਹਦੇ ਖਿਲਾਫ ਪਹਿਲਾਂ ਵੀ ਦੋ ਜਿਹੜੇ ਨੇ ਦਿੱਡਪੇ ਜਿਹੜੇ ਨੇ ਇੱਕ ਧੂੜੀ ਤੇ ਢੱਡਬਾ ਦੋ ਮੁਕਦਮੇ ਪਹਿਲਾਂ ਹੀ ਚੋਰੀ ਦੇ ਦਰਜ ਨੇ ਇਹਦੇ ਖਿਲਾਫ ਇਹ ਪਹਿਲਾਂ ਤੋਂ ਹੀ ਪਛੋਕੜੇ ਦਾ ਬਰਾਬਰੀ ਕਿਸਮ ਦਾ ਹੈ ਸਰ ਜੀ ਗੱਲ ਨਹੀਂ ਹੈ ਅੱਤੇ ਵੀ ਨੇ ਜੀ ਹੈ ਕੋਈ ਨਸ਼ਾ ਵਗੈਰਾ ਕਰਦੇ ਨੇ ਜਾਂ ਕੀ ਆ ਨਸ਼ਾ ਬਿਲਕੁਲ ਕਰਦੇ ਨੇ ਛੋਟਾ ਮੋਟਾ ਕਿਤੋਂ ਵੀ ਜੋ ਮਿਲ ਜਾਂਦਾ ਸ਼ਰਾਬ ਜੋ ਜਿਸ ਤਰ੍ਹਾਂ ਦੀ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਮਿਲਦਾ ਸੇ ਉਸੇ ਤਰ੍ਹਾਂ ਦਾ ਹੀ ਨਸ਼ਾ ਲੈ ਲੈਂਦੇ ਨੇ ਗੋਲੀ ਕਰ ਜੋ ਵੀ ਚੀਜ਼ਾਂ ਨੂੰ ਮਿਲਦੀ ਹੈ ਬਾਕੀ ਉਹ ਅਸੀਂ ਉਹਨਾਂ ਅਸੀਂ ਇਹਨਾਂ ਦੀ ਮੈਡੀਕਲ ਕਰਵਾਵਾਂਗੇ ਜੋ ਵੀ ਇਹਨਾਂ ਦੇ ਵਿੱਚ ਮੈਡੀਕਲ ਚ ਆਊਗਾ ਤੇ ਜੇਕਰ ਇਹਨਾਂ ਦੇ ਬਲੱਡ ਵਿੱਚ ਕੋਈ ਨਸ਼ੇ ਦੀ ਮਾਤਰਾ ਆਉਂਦੀ ਹੈ ਤਾਂ ਉਸ ਮੁਤਾਬਕ ਕਾਨੂੰਨ ਤਾ ਧਾਰਾ ਦਾ ਵੱਧਾ ਕਰ ਦਿੱਤਾ ਜਾਊਗਾ ਇਹਨਾਂ ਨੇ ਸਰ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਵੀ ਉਹ ਚੋਰੀ ਦਾ ਹੈ ਜਾਂ ਕਿਵੇਂ ਨਹੀਂ ਉਹ ਮੋਟਰਸਾਈਕਲ ਇਹਨਾਂ ਦਾ ਆਪਣਾ ਹੈ ਮੌਨਕ ਆਪਣਾ ਹੈ ਬਟ ਇਹਨਾਂ ਨੇ ਬੜੀ ਚਲਾਕੀ ਨਾਲ ਕਿਸੇ ਦਾ ਟੈਂਪਰੇਰੀ ਨੰਬਰ ਆਪਣੇ ਮੋਟਰਸਾਈਕਲ ਤੇ ਲਾ ਕੇ ਨੰਬਰ ਦੇ ਉੱਤੇ ਟੇਪ ਲਾਈ ਹੋਈ ਸੀਗੀ ਬਲੈਕ ਟੇਪ ਸਿੱਦੇ ਉੱਪਰ ਕਿ ਨੰਬਰ ਨਾ ਦੇਖ ਸਕੇ ਤੇ ਅਸੀਂ ਡਿਊਟੀਓ ਦਫਤਰ ਨਾਲ ਜਾਂ ਹੋਰ ਬਹੁਤ ਢੰਗਾਈ ਨਾਲ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕਰ ਲਿਆ ਜਿਹੜਾ ਸਮਾਨ ਇਹਨਾਂ ਨੇ ਝਪਟਿਆ ਤੀਜਾ ਟੁੱਟਖੋ ਕੀਤੀ ਤਾਂ ਸਾਰਾ ਬਰਾਮਦ ਹੋ ਗਿਆ ਜਾਂ ਇਹਨਾਂ ਨੇ ਕਿਤੇ ਵੇਚਿਆ ਵੀ ਹੈ ਜੀ ਪੈਸੇ ਮੇਰਾ ਕੁਝ ਆ ਰਿਹਾ ਉਹ ਜਿਹੜਾ 4-5000 ਰੁਪਇਆ ਸੀਗਾ ਉਹ ਤਾਂ ਤਕਰੀਬਨ ਇਹਨਾਂ ਨੇ ਵੱਖ-ਵੱਖ ਤਰ੍ਹਾਂ ਦਾ ਜਿਵੇਂ ਕੋਈ ਸ਼ਰਾਬ ਪੀ ਲਈ ਜਾਂ ਹੋਰ ਨਸ਼ੇ ਦੀ ਵਰਤੋਂ ਲਈ ਉਹ ਖਰਚ ਕਰਦੇ ਨੇ ਇਹਨਾਂ ਨੇ ਤੇ ਬਾਕੀ ਦੇਖੋ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈ ਇਨਾਂ ਦਾ ਅਸੀਂ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਹੋਰ ਵੱਧ ਤੋਂ ਵੱਧ ਜਿੱਥੇ ਕੋਈ ਇਹਨਾਂ ਨੇ ਕੋਈ ਹੋਰ ਚੀਜ਼ ਹੋਰ ਕਿਤੇ ਟੁਟਖੋ ਕੀਤੀ ਏ ਜਾਂ ਕਿਤੇ ਕੋਈ ਚਾਪਟ ਮਾਰ ਕੇ ਸਮਾਨ ਵੇਚਿਆ ਉਹਨੂੰ ਇਨਵੈਸਟੀਗੇਸ਼ਨ ਦਾ ਪਾਰਟ ਸਰ ਨਸ਼ੇ ਕਰਕੇ ਹੀ ਵੰਡਦਾ ਤੁਹਾਨੂੰ ਅੰਦਾਜ਼ਾ ਦਿੰਦੇ ਸੀ ਉਹਦੀ ਪੂਰਤੀ ਕੀਤੀ ਜਾਂਦੇ ਵੇਚ ਕੇ ਸਮਾਨ ਨਹੀਂ ਇਹ ਦੱਸਿਆ ਤੁਹਾਨੂੰ ਵੀ ਪਹਿਲਾਂ ਵੀ ਚੋਰੀ ਇਹ ਇਹ ਪਿਛੋਕੜ ਅਪਰਾਧੀ ਇਹਨਾਂ ਦਾ ਪਹਿਲਾਂ ਵੀ ਚੋਰੀਆਂ ਕਰਦੇ ਨੇ ਦੋ ਪਰਚੇ ਦਰਜ ਨੇ ਜੀ ਤੇ ਇਸ ਕਰਕੇ ਕੁਝ ਨਸ਼ਿਆਂ ਦਾ ਲਾ ਲੋ ਕੁਝ ਨਵੀਂ ਜਨਰੇਸ਼ਨ ਬਿਨਾ ਕੰਮ ਕੀਤੇ ਵਧੀਆ ਜ਼ਿੰਦਗੀ ਬਤੀਤ ਕਰਨਾ ਚਾਹੁੰਦੀ ਹੈ ਵੀ ਨਸ਼ਿਆਂ ਦੀ ਵੀ ਪੂਰਤੀ ਹੋ ਜਾਏ ਤੇ ਵਧੀਆ ਢੰਗ ਨਾਲ ਜ਼ਿੰਦਗੀ ਜਿਉਈ ਜਾਏ ਤੇ ਬੜੇ इजीली ਮਨੀ ਨੂੰ ਮਤਲਬ ਉਹ ਸੌਖੇ ਢੰਗ ਨਾਲ ਜਿਹੜਾ ਪੈਸਾ ਕਮਾਇਆ ਜਾ ਸਕੇ ਪਰ ਇਹਨਾਂ ਨੇ ਕੋਈ ਦੱਸਿਆ ਵੀ ਕੋਈ ਸਾਡੇ ਨਾਲ ਹੋਰ ਵੀ ਮੈਂਬਰ ਹੈਗੇ ਨੇ ਕਰੋ ਦੇ ਵਿੱਚ ਨਹੀਂ ਉਹ ਅਸੀਂ ਪਾਰਟ ਆਫ ਇਨਵੈਸਟੀਗੇਸ਼ਨ ਆ ਉਹ ਅਸੀਂ ਇਨਵੈਸਟੀਗੇਟ ਕਰ ਰਹੇ ਆਂ ਜੋ ਵੀ ਨਵੀਂ ਗੱਲ ਆ ਜੀ ਤੁਹਾਡੇ ਨਾਲ ਉਹ ਵੀ ਸ਼ੇਅਰ ਕੀਤੀ ਜਾਊਗੀ ਜਿਹੜੀ ਸਰ ਉਹ ਖੋ ਕਰਦੇ ਸੀ ਇਹ ਮੂੰਹ ਕੋਈ ਢੱਕ ਵਗੈਰਾ ਜਾਂ ਹੋਰ ਵੀ ਇਸ ਲੋਡ ਕਰਦੇ ਸੀ ਮੂੰਹ ਢੱਕ ਕੇ ਜਿਵੇਂ ਦੇਖਦੇ ਅਸੀਂ ਆਮ ਸਨੇਪੀ ਮੁੰਡਿਆਂ ਨੇ ਕਿ ਢੱਕ ਬਿਲਕੁਲ ਜੀ ਬਿਲਕੁਲ ਇਹਨਾਂ ਨੂੰ ਪਤਾ ਸੀ ਕਿ ਫੱਗੂ ਵਾਲੇ ਤੇ ਲੋਕਲ ਲੋਕਲ ਬੰਦਾ ਫੱਗੂ ਵਾਲਤਾ ਦੂਜਾ ਢਿੜਬੇ ਦਾ ਫੱਗੂ ਵਾਲੇ ਨੂੰ ਪਤਾ ਸੀ ਲੋਕਲ ਬੰਦੇ ਮੈਨੂੰ ਪਛਾਣ ਵੀ ਸਕਦੇ ਨੇ ਇਸ ਕਰਕੇ ਮੂੰਹ ਟੱਕੇ ਹੋਏ ਸੀਗੇ ਅਸੀਂ ਸਾਰਾ ਕੁਝ ਜਿਹੜਾ ਟੈਕਨੀਕਲ ਬੜੇ ਟੰਗਾ ਅਪਤੀਸ਼ ਨੂੰ ਨਾ ਅਸੀਂ ਸੀਸੀਟੀ ਵੀ ਕੈਮਰੇ ਦੀ ਫੁਟੇਜ ਨਾਲ ਤੁਹਾਨੂੰ ਪਹਿਲੇ ਬੇਨਤੀ ਕੀਤੀ ਹੈ ਕਿ ਅਸੀਂ ਡਿਟੀ ਦਫਤਰ ਨਾਲ ਬੜੇ ਖੋਰ ਟੰਗ ਨਾਲ ਦੇਖ ਕੇ ਮੂੰਹ ਟੱਕੇ ਹੋਏ ਸੀਗੇ ਉਸ ਦਿਹਾਤੇ ਇਹਨਾਂ ਨੂੰ ਗ੍ਰਫਤਾਰ ਕਰਕੇ ਰਿਕਵਰੀ ਹੋਈ ਹੈ ਸਰ ਇੱਕ ਤੇ ਇਤ ਨਹੀਂ ਕਰਦੇ ਜਿਵੇਂ ਖੜਿਆਲ ਵਾਲੇ ਨੇ ਵੀ ਇੱਧਰ ਆ ਕੇ ਕਰਦੇ ਨੇ ਇੱਧਰ ਫੱਕਵਾਲੇ ਜਿਹੜੇ ਉਧਰ ਏਰੀਆ 'ਚ ਵੀ ਐਵੇਂ ਕੀ ਇਹ ਚੀਜ਼ਾਂ ਤੋਂ ਨਹੀਂ ਵਰਤਦੇ ਜੀ ਬਸੋ ਜਿਹੜਾ ਜਿਹੜਾ ਮਾੜਾ ਅੰਸਰ ਹੁੰਦਾ ਉਹਨੇ ਕੋਈ ਏਰੀਆ ਫਿਕਸ ਨਹੀਂ ਕੀਤਾ ਹੁੰਦਾ ਇਹ ਸਵੇਰ ਤੋਂ ਸ਼ਾਮ ਤੱਕ ਤੁਰਦੇ ਫਿਰਦੇ ਰਹਿੰਦੇ ਨੇ ਜਿੱਥੇ ਇਹਨਾਂ ਨੂੰ ਕੋ ਲੱਗਦਾ ਹੈ ਕੋ ਸੰ ਸੰ ਜਗਾ ਜਾਂ ਕੁਛ ਵੀ ਹੈ ਲੇਡੀਜ਼ ਜਾ ਰਹੀ ਹੈ ਜਾਂ ਕੋਈ ਬਜ਼ੁਰਗ ਜਾ ਰਿਹਾ ਹੈ ਕੋਸ਼ਿਸ਼ ਕਰਦੇ ਨੇ ਇਦਾਂ ਦਾ ਟਾਰਗੇਟ ਚੁਣਿਆ ਜਾਏ ਜਿਹੜਾ ਇਹਨਾਂ ਦਾ ਵਿਰੋਧ ਘੱਟ ਕਰ ਸਕੇ ਜਿਵੇਂ ਲੇਡੀਜ਼ ਨੇ ਕੋਈ ਜਾਇੰਟਸ ਤਕੜਾ ਸਰੀਰ ਪੱਖੋਂ ਤੰਦਰੁਸਤ ਦਾ ਹਟਕ ਉਹਦੇ ਉਹਦੇ ਨਾਲ ਨਹੀਂ ਛੇਤੀ ਇਹ ਕਰਦੇ ਇਹ ਜਿਆਦਾ ਟਾਰਗੇਟ ਲੀਡੀਜ਼ ਨੂੰ ਬਣਾਉਂਦੇ ਨੇ ਕਿ ਜਾਂ ਬਜ਼ੁਰਗ ਨੇ ਡੇਡੀ ਜਿਹੜੀ ਜਿੱਥੇ ਵਿਰੋਧ ਨਾ ਕਰ ਸਕੇ ਕੋਈ ਇਹਨਾਂ ਦਾ ਸਰ ਅਸੀਂ ਲੋਕ ਦੇਖਦੇ ਆਂ ਵੀ ਜਦੋਂ ਮੌਕੇ ਤੇ ਇੱਕ ਵੀਡੀਓ ਬਣਾਉਂਦੇ ਨੇ ਜੋ ਸਨੇਪਿੰਗ ਹੁੰਦੀ ਉਦੋਂ ਲੋਕ ਨਹੀਂ ਮਦਦ ਕਰਦੇ ਕਿ ਲੋਕਾਂ ਦੇ ਮਨਾਂ 'ਚ ਡਰ ਆ ਉਹਦੇ ਬਾਰੇ ਤੁਸੀਂ ਕਿਵੇਂ ਲੋਕਾਂ ਨੂੰ ਦੇਖੋ ਅਸੀਂ ਤਾਂ ਇੱਕ ਅਪੀਲ ਕਰਨਾ ਚਾਹੁੰਦੇ ਆ ਕਿ ਜਦੋਂ ਕਿਤੇ ਵਾਰਦਾਤ ਹੁੰਦੀ ਆ ਹਾਂਜੀ ਵੀ ਥਾਣੇ ਲੋਕ ਤਾਂ ਜਦੋਂ ਵਾਰਦਾਤ ਤੋਂ ਬਾਅਦ ਤਾਂ ਵੀ 25 ਇਕੱਠੇ ਹੋ ਕੇ ਜ਼ਰੂਰ ਆ ਜਾਂਦੇ ਨੇ ਪਰ ਜੇ ਮੌਕੇ ਤੇ ਹੀ ਦੇਖੋ ਇੱਕ ਜਿਹੜੀਆਂ ਹੋਈਆਂ ਨੇ ਵਾਰਦਾਤਾਂ ਇਹ ਦਿਨ 'ਚ ਬੜੇ ਭੀੜ-ਪਾੜ ਵਾਲੇ ਥਾਂ ਤੇ ਸਿਰਿਆਂ 'ਮ ਹੋਈਆਂ ਨੇ ਪਰ ਜੇਕਰ ਉੱਥੇ ਲੋਕ ਸੁਚੇਤ ਹੁੰਦੇ ਤਾਂ ਜੋ ਕੋ ਮੋਟਰਸਾਈਕਲ ਤੇ ਅਸੀਂ ਤਾਂ ਇਹਨਾਂ ਨੂੰ ਫੜ ਸਕਦੇ ਫੜੇ ਫੜੇ ਜਾ ਸਕਦੇ ਸੀ ਪਹਿਲਾਂ ਹੀ ਕੋਈ ਪਰ ਕੋਈ ਕੋਸ਼ਿਸ਼ ਨਹੀਂ ਕਰਦਾ ਦੇਖੋ ਸਾਡੇ ਵੱਲੋਂ ਬੜਾ ਸਾਫ਼ ਸੁਥਰਾ ਮੈਸੇਜ ਹੈ ਜੇਕਰ ਕੋਈ ਇਹਨਾਂ ਨੂੰ ਕਾਬੂ ਕਰਦਾ ਹੈ ਜਾਂ ਕੋਈ ਮਦਦ ਕਰਦਾ ਸਾਡੀ ਕਿਸੇ ਤਰ੍ਹਾਂ ਵੀ ਉਹਨੂੰ ਪੁਲਿਸ ਵੱਲੋਂ ਪਰੇਸ਼ਾਨੀ ਨਹੀਂ ਕੀਤੀ ਜਾਊਗੀ ਜੇ ਉਹਦਾ ਦਿਲ ਕਰਦਾ ਹੈ ਐਵੀਡੈਂਸ ਦਾ ਗਵਾਹ ਬਣਨ ਨੂੰ ਤਾਂ ਹੀ ਰੱਖਿਆ ਜਾਊ ਉਹਦੀ ਮਰਜ਼ੀ ਨਾਲ ਬਾਕੀ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ